ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇਸ ਕਲਰ 'ਚ ਮੈਂ ਤੁਹਾਨੂੰ ਇੱਕ ਡਿਜ਼ਾਈਨ ਨਹੀਂ, ਇੱਕ ਬਾਡਰ ਬਣਾਵਾਂਗੇ ਜਿਹੜਾ ਕਿ ਕਾਫੀ ਪੁਰਾਣਾ ਹੈ। ਤੁਸੀਂ ਕਹਿ ਸਕਦੇ ਹੋ ਵੀ 60 ਸਾਲ ਪੁਰਾਣਾ ਇਹ ਬਾਡਰ ਹੈ। 60 ਸਾਲ ਤੋਂ ਇਹ ਬਾਡਰ ਚੱਲਿਆ ਆ ਰਿਹਾ ਤੇ ਅੱਜ ਵੀ ਉਨਾ ਹੀ ਟ੍ਰੈਂਡ ਦੇ ਵਿੱਚ ਹੈ। ਤੇ ਜਿਹੜਾ ਅੱਜ ਅਸੀਂ ਬਾਡਰ ਬਣਾਉਣ ਜਾ ਰਹੇ ਹਾਂ ਉਹ ਹੈਗਾ, ਦੇਖੋ ਇਹ ਵਾਲਾ ਬਾਡਰ ਹੈ ਜਿਹੜਾ ਅੱਜ ਅਸੀਂ ਬਣਾਉਣ ਜਾ ਰਹੇ ਹਾਂ। ਦੇਖੋ ਬਾਡਰ ਦੀ ਲੁੱਕ ਦੇਖੋ ਬਿਲਕੁਲ ਅਲੱਗ ਆਉਂਦੀ ਹੈ, ਸਟ੍ਰੈਚੇਬਿਲਟੀ ਵੀ ਇਸ 'ਚ ਕਾਫੀ ਆ ਦੇਖੋ, ਤੇ ਥੋੜ੍ਹੀ ਜਿਹੀ ਇਸ 'ਚ ਜਾਲੀ ਆਉਂਦੀ ਹੈ ਪਰ ਉੱਦਾਂ ਮੋਟਾ ਉੱਪਰ ਆਉਂਦਾ। ਦੇਖੋ ਇਹ ਹੈ ਬਾਰਡਰ ਜਿਹੜਾ ਅੱਜ ਅਸੀਂ ਬਣਾਉਣ ਜਾ ਰਹੇ ਹਾਂ। ਤੁਸੀਂ ਇਹਨੂੰ ਐਜ਼ ਅ ਪੈਟਰਨ we use ਕਰ ਸਕਦੇ ਹੋ, ਪਰ ਮੈਂ ਤੁਹਾਨੂੰ ਐਜ਼ ਅ ਬਾਰਡਰ ਬਣਾ ਕੇ ਦੱਸਣ ਜਾ ਰਹੀ ਹਾਂ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਜਿਸ 'ਚ ਅਸੀਂ ਇਹ ਵਾਲਾ ਅੱਜ ਬਾਰਡਰ ਬਣਾਵਾਂਗੇ। ਤੇ ਇਹਦੇ ਲਈ ਕੁੰਡੇ ਚਾਹੀਦੇ ਆ ਸਾਨੂੰ 2 ਦੇ ਮਲਟੀਪਲ। ਅਸੀਂ 2 2 2 2 ਦੇ ਮਲਟੀਪਲ ਕੁੰਡੇ ਪਾ ਲੈਣੇ, ਕੋਈ ਕੁੰਡਾ ਐਕਸਟਰਾ ਨਹੀਂ ਪਾਉਣਾ, ਕੁਛ ਨਹੀਂ। ਤੇ ਸਿਰਫ 2 ਸਲਾਈਆਂ 'ਚ ਸਾਡਾ ਬਣ ਕੇ ਕੰਪਲੀਟ ਹੋਊਗਾ, 2 ਕੁੰਡਿਆਂ 'ਤੇ ਹੀ ਹੈ। ਤੇ ਦੇਖੋ ਸ਼ੁਰੂ ਤੋਂ ਦੇਖਿਓ ਤਾਂ ਹੀ ਤੁਹਾਨੂੰ ਇਹ ਮਤਲਬ ਕਿ ਜਿਸ ਤਰ੍ਹਾਂ ਪਹਿਲਾ ਕੁੰਡਾ ਰੱਖਣਾ, ਅਗਰ ਤੁਸੀਂ ਉਹ ਠੀਕ ਰੱਖੋਗੇ ਤਾਂ ਤੁਹਾਡਾ ਆਪਣੇ ਆਪ ਸਾਰਾ ਬਾਰਡਰ ਇਹ ਠੀਕ ਆਏਗਾ। ਇਸ 'ਚ ਅਸੀਂ ਕੀ ਕਰਾਂਗੇ, ਪਹਿਲੇ ਕੁੰਡੇ ਨੂੰ ਐ stitch ਕਰਾਂਗੇ, ਉਸ ਤੋਂ ਬਾਅਦ ਅਸੀਂ 2 ਕੁੰਡਿਆਂ ਦਾ ਇੱਕ ਕਰਾਂਗੇ ਬੈਕ ਲੂਪ ਤੋਂ। ਸਾਰੀਆਂ ਇਹ ਸਲਾਈਆਂ ਸਾਡੀਆਂ ਬੈਕ ਲੂਪ ਤੋਂ ਪੈਣੀਆਂ, 2 ਦਾ ਇੱਕ ਬੈਕ ਲੂਪ ਤੋਂ ਇੱਦਾਂ ਕਰਦੇ ਹੋਏ 2 ਤੋਂ ਇੱਕ ਕਰ ਲਿਆ ਤੇ ਕੁੰਡਾ ਘਟ ਗਿਆ ਤਾਂ ਅਸੀਂ ਹੁਣ ਇੱਕ ਵਲ ਪਾ ਲਾਂਗੇ। ਵਲ ਪਾ ਕੇ ਫਿਰ ਅਗਲੇ 2 ਕੁੰਡਿਆਂ ਦਾ 2 ਦਾ ਇੱਕ ਬੈਕ ਲੂਪ ਤੋਂ, ਫਿਰ ਇੱਕ ਵਲ ਪਾ ਲਵਾਂਗੇ ਇੱਦਾਂ, ਫਿਰ 2 ਦਾ ਇੱਕ ਬੈਕ ਲੂਪ ਤੋਂ ਇੱਦਾਂ, ਫਿਰ ਵਲ ਪਾਵਾਂਗੇ ਇੱਕ ਇੱਦਾਂ ਤੇ 2 ਦਾ ਇੱਕ ਬੈਕ ਲੂਪ ਤੋਂ। ਪਹਿਲਾ ਤੇ ਦੂਜਾ 2 ਕੁੰਡੇ ਲੈਣੇ ਤਾਂ 2 ਦਾ ਇੱਕ ਅਸੀਂ ਬੈਕ ਲੂਪ ਤੋਂ ਕਰਦੇ ਚਲੇ ਜਾਣਾ। ਪੈਟਰਨ ਦੀ ਫਸਟ ਰੋ ਪੂਰੀ ਅਸੀਂ ਇੱਦਾਂ ਹੀ ਪਾਣੀ ਹੈ। ਇੱਕ ਵਾਰੀ ਫਿਰ ਦੇਖੋ, ਇੱਕ ਵਲ ਪਾਇਆ, ਵਲ ਪਾਉਣ ਤੋਂ ਬਾਅਦ ਪਹਿਲਾ ਤੇ ਦੂਜਾ 2 ਕੁੰਡੇ ਲਏ, ਕਿਉਂਕਿ 2 ਕੁੰਡਿਆਂ ਦਾ ਹੀ ਸਾਡਾ ਪੈਟਰਨ ਹੈ, ਤਾਂ 2 ਕੁੰਡੇ ਅਸੀਂ ਲੈ ਕੇ ਦੋਨਾਂ ਦਾ ਇੱਕ ਕਰ ਦੇਣਾ ਅਸੀਂ ਬੈਕ ਲੂਪ ਤੋਂ, 2 ਦਾ ਇੱਕ ਬੈਕ ਲੂਪ ਤੋਂ। ਇੱਕ ਵਾਰੀ ਫਿਰ ਦੇਖੋ ਧਿਆਨ ਨਾਲ, ਵਲ ਪਾਇਆ ਇੱਦਾਂ, ਵਲ ਪਾਉਣ ਤੋਂ ਬਾਅਦ ਪਹਿਲਾ ਤੇ ਦੂਜਾ 2 ਕੁੰਡੇ ਲਏ, 2 ਦਾ ਇੱਕ ਬੈਕ ਲੂਪ ਤੋਂ, ਫਿਰ ਵਲ ਪਾਇਆ, ਫਿਰ 2 ਦਾ ਇੱਕ ਬੈਕ ਲੂਪ ਤੋਂ, ਫਿਰ ਵਲ ਪਾਇਆ, ਫਿਰ 2 ਦਾ ਇੱਕ ਬੈਕ ਲੂਪ ਤੋਂ। ਪੈਟਰਨ ਦੀ ਪਹਿਲੀ ਰੋ ਪੂਰੀ ਇੱਦਾਂ ਹੀ ਪੈ ਜਾਣੀ ਹੈ। ਬਸ ਇੱਕ ਅਸੀਂ 2 ਦਾ ਇੱਕ ਕਰ ਰਹੇ ਹਾਂ ਤੇ ਇੱਕ ਬੈਕ ਲੂਪ ਤੋਂ 2 ਦਾ ਇੱਕ ਕਰ ਰਹੇ ਹਾਂ, ਨਾਲ ਹੀ ਕੁੰਡਾ ਸਾਡਾ ਵਧ ਰਿਹਾ ਤੇ ਨਾਲ ਹੀ ਘਟ ਰਿਹਾ। ਆਹ ਦੇਖੋ, ਫਿਰ ਅਸੀਂ ਵਲ ਪਾਇਆ, ਫਿਰ 2 ਦਾ ਇੱਕ ਬੈਕ ਲੂਪ ਤੋਂ, ਫਿਰ ਵਲ ਪਾਇਆ, ਫਿਰ 2 ਦਾ ਇੱਕ, ਪਹਿਲਾ ਤੇ ਦੂਜਾ 2 ਕੁੰਡੇ ਲਏ, ਦੋਨਾਂ ਨੂੰ ਆ ਦੇਖੋ ਬੈਕ ਲੂਪ ਤੋਂ ਲੈ ਕੇ 2 ਦਾ ਇੱਕ ਇੱਦਾਂ, ਫਿਰ ਵਲ ਪਾਇਆ, ਫਿਰ ਪਹਿਲਾ ਤੇ ਦੂਜਾ 2 ਕੁੰਡੇ ਲਏ, 2 ਦਾ ਇੱਕ ਬੈਕ ਲੂਪ ਤੋਂ, ਪੈਟਰਨ ਦੀ ਪੂਰੀ ਪਹਿਲੀ ਰੋ ਸਾਡੀ ਇੱਦਾਂ ਹੀ ਪੈਣੀ ਹੈ। ਆ ਦੇਖੋ, ਅਸੀਂ ਪੂਰੀ ਸਿਲਾਈ ਕਰਦੇ ਹੋਏ ਐਂਡ ਤੱਕ ਆ ਗਏ। ਫਿਰ ਅਸੀਂ ਬਲ ਪਾਇਆ ਲਾਸਟ 'ਚ, ਦੇਖੋ 2 ਦਾ 1। ਲਾਸਟ 'ਚ 2 ਦਾ 1 ਕਰਨ ਤੋਂ ਬਾਅਦ ਸਾਡੇ ਕੋਲ ਇੱਕ ਕੁੰਡਾ ਰਹਿ ਗਿਆ ਤੇ ਇਸ ਕੁੰਡੇ ਤੋਂ ਪਹਿਲਾਂ ਅਸੀਂ ਬਲ ਪਾਣਾ, ਬਲ ਪਾ ਕੇ ਇੱਕ ਕੁੰਡਾ ਸਿੱਧਾ, ਤਾਂ ਹੀ ਕੁੰਡੇ ਸਾਡੇ ਬਰਾਬਰ ਰਹਿਣੇ, ਤੁਸੀਂ ਇਹ ਧਿਆਨ ਰੱਖਣਾ। ਸ਼ੁਰੂ 'ਚ ਅਸੀਂ ਇੱਕ ਕੁੰਡਾ ਬੁਣ ਕੇ 2 ਦਾ 1 ਕੀਤਾ ਸੀ ਤੇ ਲਾਸਟ 'ਚ ਅਸੀਂ ਬਲ ਪਾ ਕੇ ਇੱਕ ਕੁੰਡਾ ਬੁਣਿਆ। ਤੇ ਤੁਸੀਂ ਇਹਨੂੰ ਇੱਦਾਂ ਹੀ ਪਾਣਾ, ਤਾਂ ਹੀ ਤੁਹਾਡੇ ਕੁੰਡੇ ਪੂਰੇ ਹੋਣੇ ਆ। ਹੁਣ ਅਸੀਂ ਆ ਗਏ ਦੂਜੀ ਸਿਲਾਈ ਰੋਂਗ ਸਾਈਡ ਤੇ। ਰੋਂਗ ਸਾਈਡ ਤੇ ਦੇਖੋ, ਸਾਡਾ ਪੈਟਰਨ ਕੁਛ ਇੱਦਾਂ ਦਾ ਬਣਿਆ ਹੋਇਆ। ਇਸ 'ਚ ਅਸੀਂ ਕਿੱਦਾਂ ਕਰਨਾ? ਪਹਿਲੇ ਕੁੰਡੇ ਨੂੰ ਐ stitch ਕਰਾਂਗੇ, ਦੂਜੇ ਕੁੰਡੇ ਨੂੰ ਅਸੀਂ ਧਾਗਾ ਪਿੱਛੇ ਕਰਕੇ ਸਿੱਧਾ ਬੁਣਾਂਗੇ ਬੈਕ ਲੂਪ ਤੋਂ। ਧਾਗਾ ਆਪਣੇ ਵੱਲ, ਅਗਲਾ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ, ਅਗਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇਹ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ, ਜਿਹੜਾ ਵਲ ਵਾਲਾ ਕੁੰਡਾ ਉਹਨੂੰ ਅਸੀਂ ਸਿੱਧਾ ਬੁਣ ਰਹੇ ਹਾਂ ਤੇ ਜਿਹੜਾ ਅਸੀਂ 2 ਦਾ 1 ਕੀਤਾ ਸੀ ਉਹਨੂੰ ਅਸੀਂ ਬਗੈਰ ਬੁਣਿਆ ਉਤਾਰ ਰਹੇ ਹਾਂ। ਦੇਖੋ, ਸਿੱਧਾ, ਧਾਗਾ ਆਪਣੇ ਵੱਲ, ਬਗੈਰ ਬੁਣਿਆ, ਪਿੱਛੇ, ਸਿੱਧਾ, ਧਾਗਾ ਆਪਣੇ ਵੱਲ, ਬਗੈਰ ਬੁਣਿਆ, ਫਿਰ ਧਾਗਾ ਪਿੱਛੇ, ਸਿੱਧਾ, ਧਾਗਾ ਆਪਣੇ ਵੱਲ, ਬਗੈਰ ਬੁਣਿਆ। ਧਾਗਾ ਇੱਧਰ ਹੈ, ਧਾਗੇ ਨੂੰ ਫਿਰ ਪਿੱਛੇ ਲੈ ਜਾਵਾਂਗੇ ਤੇ ਬਲ ਵਾਲੇ ਕੁੰਡੇ ਨੂੰ ਸਿੱਧਾ ਬੁਣਾਂਗੇ, ਧਾਗੇ ਨੂੰ ਆਪਣੇ ਵੱਲ ਲਿਆਵਾਂਗੇ, ਇਹ ਕੁੰਡਾ ਬਗੈਰ ਬੁਣਿਆ ਚੁੱਕਾਂਗੇ ਤੇ ਧਾਗੇ ਨੂੰ ਫਿਰ ਪਿੱਛੇ ਲੈ ਜਾ ਕੇ ਇਹ ਕੁੰਡਾ ਸਿੱਧਾ। ਇੱਦਾਂ ਹੀ ਕਰਦੇ ਹੋਏ ਅਸੀਂ ਇਹ ਪੈਟਰਨ ਦੀ ਦੂਜੀ ਰੋ ਕੰਪਲੀਟ ਕਰ ਲੈਣੀ। ਇਹ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ ਕਰਕੇ ਇਹ ਕੁੰਡਾ ਸਿੱਧਾ। ਪੂਰੀਆਂ ਪੁੱਠੀਆਂ ਰੋ ਅਸੀਂ ਇੱਦਾਂ ਹੀ ਪਾਣੀ ਹੈ ਤੇ ਪੂਰੀਆਂ ਸਿੱਧੀਆਂ ਰੋ ਜਿੱਦਾਂ ਤੁਹਾਨੂੰ ਦੱਸਿਆ ਉੱਦਾਂ ਹੀ ਪੈਣੀ ਹੈ। ਸਿਲਾਈ ਪੂਰੀ ਕਰਦੇ ਹੋਏ ਅਸੀਂ ਫਿਰ ਐਂਡ ਤੇ ਆ ਗਏ। ਇਹ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ, ਬਲ ਵਾਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ। ਦੇਖੋ, ਇਹ ਵਾਲਾ ਕੁੰਡਾ ਬਗੈਰ ਬੁਣਿਆ ਤੇ ਲਾਸਟ ਵਾਲਾ ਕੁੰਡਾ ਅਸੀਂ ਪੁੱਠਾ ਬੁਣ ਲਵਾਂਗੇ। ਬਸ ਇਹੀ ਦੋ ਰੋ ਅਸੀਂ ਰਿਪੀਟ ਕਰੀ ਜਾਣੀ ਹੈ। ਫਿਰ ਅਸੀਂ ਫਸਟ ਰੋ ਤੋਂ ਸਟਾਰਟ ਕਰ ਲੈਣਾ। ਫਿਰ ਦੇਖੋ, ਧਿਆਨ ਤੁਸੀਂ ਇਹ ਰੱਖਣਾ ਵੀ ਪਹਿਲਾ ਕੁੰਡਾ ਅਸੀਂ ਐ stitch, ਇਸ ਤੋਂ ਬਾਅਦ ਅਸੀਂ 2 ਦਾ 1, ਅਸੀਂ ਫਿਰ ਬਲ ਪਾਣਾ। ਇਸ ਤੋਂ ਬਾਅਦ ਸਾਡਾ ਬਲ ਪਊਗਾ, ਫਿਰ ਅਸੀਂ 2 ਦਾ 1। ਜੋ ਤੁਸੀਂ ਥੋੜ੍ਹਾ ਜਿਹਾ ਬੁਣ ਲਓਗੇ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ। ਦੇਖੋ, ਇਹ ਜਿਹੜਾ ਸਾਡਾ ਸਿੱਧਾ ਕੁੰਡਾ, ਇਹਦੇ ਪਿੱਛੇ ਵਲ ਆ ਰਿਹਾ ਆ। ਜਿਹੜਾ ਸਿੱਧਾ ਬਗੈਰ ਬੁਣੇ, ਇਹਦੇ ਪਿੱਛੇ ਵਲ, ਸਿੱਧਾ ਤੇ ਪੁੱਠਾ ਸੀ, ਇਹ 2 ਦਾ 1 ਕਰ ਰਹੇ ਆ। ਇਹ ਵਾਲੇ ਦੋ ਕੁੰਡੇ 2 ਦਾ 1 ਤੇ ਬਲ ਪੈ ਰਿਹਾ ਸਾਡਾ ਇਸ ਤੋਂ ਬਾਅਦ। ਆਹ ਦੇਖੋ, ਸਿੱਧਾ ਬੁਣ ਲਿਆ, ਹੁਣ ਸਾਡਾ ਇੱਥੇ ਵਲ ਪਊਗਾ। ਹੁਣ ਅਸੀਂ ਇੱਥੇ ਇਹ ਤੇ ਇਹ ਲੈ ਕੇ 2 ਦਾ 1 ਕਰਾਂਗੇ। ਬਸ ਇੱਦਾਂ ਹੀ ਅਸੀਂ ਇਸ ਪੈਟਰਨ ਨੂੰ ਬਣਾਉਂਦੇ ਜਾਣਾ। ਜਦੋਂ ਬਾਰ-ਬਾਰ ਪਾਉਂਦੇ ਜਾਓਗੇ ਤਾਂ ਸਾਡੇ ਬਾਰਡਰ ਦੀ ਲੁੱਕ ਕੁਛ ਇੱਦਾਂ ਦੀ ਆਊਗੀ। ਸਟ੍ਰੈਚੇਬਿਲਟੀ ਵੀ ਬਹੁਤ ਹੈ ਇਸ 'ਚ। ਦੇਖੋ, ਥੋੜੀ ਜਿਹੀ ਜਾਲੀ ਬੰਦ ਹੈ। ਅਗਰ ਇੱਦਾਂ ਦੇਖੋਗੇ ਤਾਂ ਜਾਲੀ ਨਹੀਂ ਹੈ, ਪਰ ਅਗਰ ਖਿੱਚਣ ਤੇ ਜਾਲੀ ਬਣੇਗੀ। ਬੈਕ ਸਾਈਡ ਇਹਦੀ ਇੱਦਾਂ ਦੀ ਹੈ ਤੇ ਫਰੰਟ ਸਾਈਡ ਇਹ ਹੈ। ਤੇ ਤੁਸੀਂ ਇਹਨੂੰ ਐਜ਼ ਅ ਬਾਰਡਰ ਯੂਜ਼ ਕਰੋਗੇ, ਬੜਾ ਹੀ ਵਧੀਆ ਲੱਗੂਗਾ। ਤੇ ਤੁਸੀਂ ਚਾਹੋ ਤਾਂ ਇਹਨੂੰ ਤੁਸੀਂ ਐਜ਼ ਏ ਪੈਟਰਨ ਵੀ ਯੂਜ਼ ਕਰ ਸਕਦੇ ਹੋ। ਦੇਖੋ, ਪੂਰੀ ਕੋਟੀ 'ਚ ਪਾਓਗੇ ਤਾਂ ਵੀ ਕੋਟੀ ਵਧੀਆ ਲੱਗੂਗੀ, ਚਾਹੇ ਤੁਸੀਂ ਥੋੜਾ ਪਾ ਲਓ, ਬਾਰਡਰ ਦੇ ਤੌਰ ਤੇ ਯੂਜ਼ ਕਰ ਲਓ ਜਾਂ ਪੈਟਰਨ ਦੇ ਤੌਰ ਤੇ ਯੂਜ਼ ਕਰ ਲਓ। ਤਾਂ ਫਿਰ ਅੱਜ ਦੀ ਵੀਡੀਓ 'ਚ ਇਹੀ, ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਰੱਖੋ ਨਾ ਧਿਆਨ ਜੀ। Okay, bye bye, take care.